ਪਾਠ ਦੂਜਾ, ਅੱਖਰ ਬੋਧ। ਅੱਖਰ ਬੋਧ। ਮੂੰਹ ਵਿੱਚੋਂ ਨਿਕਲੀਆਂ ਧੁਨੀਆਂ ਦੇ ਲਿਖਤੀ ਚਿੰਨ੍ਹ ਅੱਖਰ ਜਾਂ ਵਰਨ ਕਹਾਉਂਦੇ ਹਨ। ਭਾਸ਼ਾ ਦਾ ਉਚਾਰਨ ਕਰਦੇ ਹੋਏ ਜਾਂ ਲਿਖਦੇ ਸਮੇਂ ਕੁਝ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਹੋ ਚਿੰਨ੍ਹ ਹੀ ਅੱਖਰਾਂ ਦਾ ਰੂਪ ਧਾਰਨ ਕਰਦੇ ਹਨ, ਜਿਵੇਂ ਕੱਕਾ, ਚੱਚਾ, ਟੈਂਕਾ, ਤੱਤਾ, ਪੱਪਾ ਆਦਿ। ਲਿਪੀ। ਲਿਪੀ ਦਾ ਅਰਥ ਹੈ ਚਿੱਤਰਨ ਕਰਨਾ ਜਾਂ ਲਿਖਣਾ। ਜਦੋਂ ਅਸੀਂ ਕੁਝ ਬੋਲਦੇ ਹਾਂ ਤਾਂ ਸਾਡੇ ਮੂੰਹ ਵਿੱਚੋਂ ਕੁਝ ਧੁਨੀਆਂ ਨਿਕਲਦੀਆਂ ਹਨ। ਇਹਨਾਂ ਧੁਨੀਆਂ ਨੂੰ ਲਿਖਣ ਲਈ ਕੁਝ ਚਿੰਨ੍ਹ ਵਰਤੇ ਜਾਂਦੇ ਹਨ, ਜਿਨ੍ਹਾਂ ਨੂੰ ਲਿਪੀ ਆਖਿਆ ਜਾਂਦਾ ਹੈ। ਗੁਰਮੁਖੀ ਲਿਪੀ। ਪੰਜਾਬੀ ਭਾਸ਼ਾ ਦੀ ਲਿਪੀ ਨੂੰ ਗੁਰਮੁਖੀ ਲਿਪੀ ਆਖਦੇ ਹਨ। ਇਸ ਨੂੰ 35 ਅੱਖਰੀ ਜਾਂ ਪੰਜਾਬੀ ਲਿਪੀ ਵੀ ਆਖਿਆ ਜਾਂਦਾ ਹੈ। ਗੁਰਮੁਖੀ ਲਿਪੀ ਵਿੱਚ 41 ਅੱਖਰ, 10 ਲਗਾਂ ਤੇ 3 ਲਗਾਂ ਅੱਖਰਾਂ ਦੀ ਵਰਤੋਂ ਕੀਤੀ ਜਾਂਦੀ ਹੈ। ਵਰਨਮਾਲਾ। ਗੁਰਮੁਖੀ ਲਿਪੀ ਦੇ 41 ਅੱਖਰਾਂ ਨੂੰ ਜਦੋਂ ਇੱਕ ਨਿਸ਼ਚਿਤ ਤਰਤੀਬ ਦੇ ਕੇ ਲਿਖਿਆ ਜਾਂਦਾ ਹੈ ਤਾਂ ਉਹ ਵਰਨਮਾਲਾ ਬਣ ਜਾਂਦੀ ਹੈ। ਇਹਨਾਂ 41 ਅੱਖਰਾਂ ਨੂੰ 8 ਵਰਗਾਂ ਵਿੱਚ ਵੰਡਿਆ ਜਾਂਦਾ ਹੈ। ਗੁਰਮੁਖੀ ਲਿਪੀ ਦੀ ਵਰਨਮਾਲਾ। ਗੁਰਮੁਖੀ ਅੱਖਰਾਂ ਦੀ ਨਿਸ਼ਚਿਤ ਤਰਤੀਬ ਨੂੰ ਗੁਰਮੁਖੀ ਵਰਨਮਾਲਾ ਕਿਹਾ ਜਾਂਦਾ ਹੈ। ਗੁਰਮੁਖੀ ਲਿਪੀ ਬਹੁਤ ਪ੍ਰਾਚੀਨ ਲਿਪੀ ਹੈ। ਇਹ ਬ੍ਰਹਮੀ ਲਿਪੀ ਤੋਂ ਵਿਕਸਿਤ ਹੋਈ। ਗੁਰੂ ਸਾਹਿਬਾਨਾਂ ਨੇ ਇਸੇ ਲਿਪੀ ਵਿੱਚ ਬਾਣੀ ਰਚੀ ਅਤੇ ਇਸ ਦਾ ਵਿਰਸਾ ਵਿਸ਼ਾਲ ਅਤੇ ਅਮੀਰ ਕੀਤਾ। ਹੁਣ ਗੁਰਮੁਖੀ ਲਿਪੀ ਵਿੱਚ ਢੇਰ ਸਾਰਾ ਸਾਹਿਤ ਰਚਿਆ ਜਾ ਚੁੱਕਾ ਹੈ। ਇਹ ਪੰਜਾਬੀ ਦੀ ਸੁਤੰਤਰ ਲਿਪੀ ਹੈ, ਜੋ ਬਹੁਤ ਹੀ ਢੁਕਵੀਂ ਹੈ। ਪਹਿਲਾਂ ਪੰਜਾਬੀ ਵਰਨਮਾਲਾ ਵਿੱਚ 35 ਅੱਖਰਾਂ ਦੀ ਹੀ ਵਰਤੋਂ ਕੀਤੀ ਜਾਂਦੀ ਸੀ, ਪਰ ਫਿਰ ਅਰਬੀ ਫਾਰਸੀ ਦੀਆਂ ਧੁਨੀਆਂ ਦੇ ਉਚਾਰਨ ਲਈ ਕੁਝ ਅੱਖਰਾਂ ਦੇ ਪੈਰਾਂ ਵਿੱਚ ਬਿੰਦੀ ਲਗਾ ਕੇ 6 ਨਵੇਂ ਅੱਖਰ ਬਣਾ ਦਿੱਤੇ ਗਏ। ਇਸੇ ਲਈ ਹੁਣ ਪੰਜਾਬੀ ਅੱਖਰਾਂ ਦੀ ਗਿਣਤੀ 41 ਹੋ ਗਈ ਹੈ। ਗੁਰਮੁਖੀ ਲਿਪੀ ਦੀ ਵਰਨਮਾਲਾ। ਮੁੱਖ ਵਰਗ: ਊੜਾ, ਐੜਾ, ਈੜੀ, ਸੱਸਾ, ਹਾਹਾ। ਕ ਵਰਗ: ਕੱਕਾ, ਖੱਖਾ, ਗੱਗਾ, ਘੱਗਾ, ਅੰਗਾ। ਚ ਵਰਗ: ਚੱਚਾ, ਛੱਛਾ, ਜੱਜਾ, ਝੱਜਾ, ਯਈਆ। ਟ ਵਰਗ: ਟੈਂਕਾ, ਠੱਠਾ, ਡੱਡਾ, ਢੱਡਾ, ਣਾਣਾ। ਤ ਵਰਗ: ਤੱਤਾ, ਥੱਥਾ, ਦੱਦਾ, ਧੱਦਾ, ਨੰਨਾ। ਪ ਵਰਗ: ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਅੰਤਮ ਵਰਗ: ਯਈਆ, ਰਾਰਾ, ਲੱਲਾ, ਵਾਵਾ, ੜਾੜਾ। ਨਵੀਨ ਵਰਗ: ਸੱਸੇ ਪੈਰ ਬਿੰਦੀ ਸ਼, ਖੱਖੇ ਪੈਰ ਬਿੰਦੀ ਖ, ਗੱਗੇ ਪੈਰ ਬਿੰਦੀ ਗ, ਜੱਜੇ ਪੈਰ ਬਿੰਦੀ ਜ਼, ਫੱਫੇ ਪੈਰ ਬਿੰਦੀ ਫ, ਲੱਲੇ ਪੈਰ ਬਿੰਦੀ ਲ।
ਵਰਨਾਂ ਜਾਂ ਅੱਖਰਾਂ ਦੀਆਂ ਕਿਸਮਾਂ। ਪੰਜਾਬੀ ਵਰਣਮਾਲਾ ਦੇ ਸਾਰੇ ਅੱਖਰਾਂ ਨੂੰ ਮੁੱਖ ਤੌਰ ਤੇ ਦੋ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਨੰਬਰ 1 ਸਵਰ ਅੱਖਰ, ਨੰਬਰ 2 ਵਿਅੰਜਨ ਅੱਖਰ। ਸਵਰ ਅੱਖਰ ਉਹ ਅੱਖਰ ਜੋ ਦੂਜੇ ਅੱਖਰਾਂ ਦੀ ਸਹਾਇਤਾ ਤੋਂ ਬਿਨਾਂ ਹੀ ਬੋਲੇ ਜਾਂਦੇ ਹਨ, ਉਹਨਾਂ ਨੂੰ ਸਵਰ ਅੱਖਰ ਆਖਿਆ ਜਾਂਦਾ ਹੈ। ਇਹ ਸੁਤੰਤਰ ਰੂਪ ਵਿੱਚ ਰਹਿੰਦੇ ਹਨ ਤੇ ਬਿਨਾਂ ਕਿਸੇ ਹੋਰ ਅੱਖਰ ਦੀ ਸਹਾਇਤਾ ਤੋਂ ਉਚਾਰਨ ਕੀਤੇ ਜਾਂਦੇ ਹਨ। ਗੁਰਮੁਖੀ ਵਰਣਮਾਲਾ ਵਿੱਚ ਸਵਰ ਅੱਖਰਾਂ ਦੀ ਗਿਣਤੀ 3 ਹੈ: ਊੜਾ, ਐੜਾ, ਈੜੀ। ਇਹਨਾਂ ਤਿੰਨ ਸਵਰ ਅੱਖਰਾਂ ਨਾਲ ਕੁਝ ਚਿੰਨ੍ਹ ਲਗਾ ਕੇ ਉਹਨਾਂ ਤੋਂ 10 ਲਗਾ ਮਾਤਰਾਵਾਂ ਬਣਦੀਆਂ ਹਨ। ਐੜੇ ਨੂੰ ਕੰਨਾ ਆ, ਈੜੀ ਨੂੰ ਸਿਹਾਰੀ ਈ, ਈੜੀ ਨੂੰ ਬਿਹਾਰੀ ਈ, ਊੜੇ ਔਂਕੜ ਊ, ਊੜੇ ਦੁਲੈਂਕੜ ਊ, ਈੜੀ ਨੂੰ ਲਾਂ ਏ, ਐੜੇ ਨੂੰ ਦੁਲਾਵਾਂ ਐ, ਊੜੇ ਹੋੜਾ ਓ, ਐੜੇ ਕਨੌੜਾ ਔ। ਵਿਅੰਜਨ ਅੱਖਰ ਜਿਹੜੇ ਅੱਖਰਾਂ ਦਾ ਉਚਾਰਨ ਹੋਰ ਅੱਖਰਾਂ ਦੀ ਸਹਾਇਤਾ ਨਾਲ ਹੋਵੇ, ਉਹ ਵਿਅੰਜਨ ਅੱਖਰ ਹੁੰਦੇ ਹਨ। ਗੁਰਮੁਖੀ ਵਰਣਮਾਲਾ ਵਿੱਚ ਸੱਸੇ ਤੋਂ ਲੈ ਕੇ ਲੱਲੇ ਦੇ ਪੈਰ 'ਚ ਬਿੰਦੀ ਲ ਤੱਕ ਸਾਰੇ ਵਿਅੰਜਨ ਅੱਖਰ ਹਨ। ਨਵੀਨ ਟੋਲੀ ਦੇ ਸਾਰੇ ਅੱਖਰ ਵਿਅੰਜਨ ਅੱਖਰਾਂ ਵਿੱਚ ਹੀ ਸ਼ਾਮਿਲ ਕੀਤੇ ਜਾਂਦੇ ਹਨ। ਵਿਅੰਜਨ ਅੱਖਰ ਦੀਆਂ ਉਪ ਕਿਸਮਾਂ। ਅਨੁਨਾਸਕੀ ਅੱਖਰ ਜਿਨ੍ਹਾਂ ਗੁਰਮੁਖੀ ਅੱਖਰਾਂ ਦੇ ਉਚਾਰਨ ਸਮੇਂ ਆਵਾਜ਼ ਨੱਕ ਵਿੱਚੋਂ ਦੀ ਹੋ ਕੇ ਨਿਕਲੇ, ਉਹ ਅਨੁਨਾਸਕੀ ਜਾਂ ਨਾਸਕੀ ਅੱਖਰ ਅਖਵਾਉਂਦੇ ਹਨ। ਗੁਰਮੁਖੀ ਵਰਣਮਾਲਾ ਵਿੱਚ ਅੰਗਾ, ਵਾਵਾ, ਣਾਣਾ, ਨੰਨਾ ਅਤੇ ਮੰਮਾ ਪੰਜ ਨਾਸਕੀ ਅੱਖਰ ਹਨ। ਦੁੱਤ ਅੱਖਰ ਜੋ ਅੱਖਰ ਦੂਜੇ ਅੱਖਰਾਂ ਦੇ ਪੈਰਾਂ ਵਿੱਚ ਪਾਏ ਜਾਂਦੇ ਹਨ, ਉਹ ਦੁੱਤ ਅੱਖਰ ਅਖਵਾਉਂਦੇ ਹਨ। ਪੈਰ ਵਿੱਚ ਪੈਣ ਵਾਲਾ ਅੱਖਰ ਅੱਧਾ ਹੁੰਦਾ ਹੈ। ਪੰਜਾਬੀ ਵਰਣਮਾਲਾ ਵਿੱਚ ਤਿੰਨ ਹਾਹਾ, ਰਾਰਾ ਅਤੇ ਵਾਵਾ ਦੁੱਤ ਅੱਖਰ ਹਨ। ਇਹਨਾਂ ਦੀ ਵਰਤੋਂ ਦੂਜੇ ਅੱਖਰਾਂ ਦੇ ਪੈਰਾਂ ਵਿੱਚ ਅੱਧੇ ਰੂਪ ਵਿੱਚ ਹੁੰਦੀ ਹੈ, ਜਿਵੇਂ ਹਾਹਾ ਪੱਪਾ ਡਾੜੇ ਦੇ ਪੈਰ 'ਚ ਹਾਹਾ ਪੜ੍ਹ, ਜੱਜਾ ਡਾੜੇ ਦੇ ਪੈਰ 'ਚ ਹਾਹਾ ਜੜ, ਥੱਥੇ ਹੋੜਾ ਡਾੜੇ ਦੇ ਪੈਰ 'ਚ ਹਾਹਾ ਕੰਨਾ ਥੋੜਾ, ਥੱਥੇ ਹੋੜਾ ਡਾੜੇ ਨੂੰ ਕੰਨਾ ਡਾੜੇ ਦੇ ਪੈਰ 'ਚ ਹਾਹਾ ਥੋੜਾ, ਰਾਰੇ ਹੋੜਾ ਡਾੜੇ ਦੇ ਪੈਰ 'ਚ ਹਾਹਾ ਰੋੜ, ਵਾਵਾ ਰਾਰੇ ਦੇ ਪੈਰ 'ਚ ਹਾਹਾ ਰਾਰੇ ਨੂੰ ਕੰਨਾ ਵਰਾ ਆਦਿ। ਰਾਰਾ ਪੱਪੇ ਦੇ ਪੈਰ 'ਚ ਰਾਰਾ, ਚੱਚੇ ਨੂੰ ਕੰਨਾ ਰਾਰਾ ਪ੍ਰਚਾਰ, ਪੱਪੇ ਦੇ ਪੈਰ 'ਚ ਰਾਰਾ, ਕੱਕੇ ਨੂੰ ਕੰਨਾ, ਸੱਸੇ ਦੇ ਪੈਰ 'ਚ ਬਿੰਦੀ ਪ੍ਰਕਾਸ਼, ਪੱਪੇ ਦੇ ਪੈਰ 'ਚ ਰਾਰਾ, ਤੱਤੇ ਨੂੰ ਕੰਨਾ ਪੱਪਾ ਪ੍ਰਤਾਪ ਆਦਿ। ਵਾਵਾ ਸੱਸੇ ਦੇ ਪੈਰ 'ਚ ਵਾਵਾ ਉੱਤੇ ਦੁਲਾਵਾਂ ਰਾਰੇ ਔਂਕੜ, ਜੱਜੇ ਦੇ ਪੈਰ 'ਚ ਬਿੰਦੀ, ਗੱਗੇ ਨੂੰ ਕੰਨਾ ਰਾਰਾ ਸਵੈ ਰੁਜ਼ਗਾਰ, ਸੱਸੇ ਦੇ ਪੈਰ 'ਚ ਵਾਵਾ ਉੱਤੇ ਦੁਲੈਂਕੜ ਭੱਬਾ ਰਾਰੇ ਹੋੜਾ, ਸੱਸੇ ਨੂੰ ਕੰਨਾ ਸਵੈ ਭਰੋਸਾ, ਸੱਸੇ ਦੇ ਪੈਰ 'ਚ ਵਾਵਾ ਉੱਤੇ ਦੁਲਾਵਾਂ, ਚੱਚੇ ਨੂੰ ਕੰਨਾ ਲੱਲਾ ਕੱਕਾ ਸਵੈ ਚਾਲਕ, ਸੱਸੇ ਦੇ ਪੈਰ 'ਚ ਵਾਵਾ ਉੱਤੇ ਦੁਲਾਵਾਂ, ਜੱਜੇ ਨੂੰ ਬਿਹਾਰੀ ਵਾਵਾ, ਨੰਨੇ ਨੂੰ ਬਿਹਾਰੀ ਸਵੈ ਜੀਵਨੀ ਆਦਿ।
ਧਿਆਨ ਦੇਣ ਯੋਗ, ਹੁਣ ਪੈਰ ਵਿੱਚ ਪੈਣ ਵਾਲੇ ਵਾਵਾ ਅੱਖਰ ਦੀ ਵਰਤੋਂ ਤਕਰੀਬਨ ਖਤਮ ਹੋ ਗਈ ਹੈ। ਹੁਣ ਅੱਧੇ ਵਾਵੇ ਦੀ ਥਾਂ ਤੇ ਪੂਰਾ ਵਾਵਾ ਪਾਇਆ ਜਾਂਦਾ ਹੈ। ਆਓ ਦੁਹਰਾਈਏ, ਅੱਖਰਾਂ ਜਾਂ ਵਰਨਾਂ ਦੀ ਸਹਾਇਤਾ ਨਾਲ ਹੀ ਭਾਸ਼ਾ ਲਿਖੀ ਜਾਂਦੀ ਹੈ। ਅੱਖਰ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਹੁੰਦੇ ਹਨ। ਪੰਜਾਬੀ ਭਾਸ਼ਾ ਦੀ ਲਿਪੀ ਗੁਰਮੁਖੀ ਲਿਪੀ ਹੈ। ਪੰਜਾਬੀ ਵਰਣਮਾਲਾ ਦੇ ਕੁੱਲ 41 ਅੱਖਰ ਹਨ। ਪੰਜਾਬੀ ਵਰਣਮਾਲਾ ਦਾ ਨਾਂ ਗੁਰਮੁਖੀ ਜਾਂ 35 ਅੱਖਰ ਹੈ। ਪੰਜਾਬੀ ਵਰਣਮਾਲਾ ਨੂੰ 8 ਵਰਗਾਂ ਵਿੱਚ ਲਿਖਿਆ ਜਾਂਦਾ ਹੈ। ਅੱਖਰ ਦੋ ਪ੍ਰਕਾਰ ਦੇ ਹੁੰਦੇ ਹਨ। ਵਾਵਾ ਦੁੱਤ ਅੱਖਰ ਦੀ ਵਰਤੋਂ ਘਟ ਗਈ ਹੈ। ਨਾਸਕੀ ਅੱਖਰਾਂ ਦੀ ਆਵਾਜ਼ ਨੱਕ ਰਾਹੀਂ ਆਉਂਦੀ।